ਸਤਿਕਾਰਯੋਗ ਮਾਪਿਓ, ਇਸ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਹੋ ਸਕੇ ਤਾਂ ਸ਼ੇਅਰ ਵੀ ਕਰ ਦੇਣਾ, ਕਿਉਂਕਿ ਨੀਦਰਲੈਂਡ ਦੇ ਵਿੱਚ ਇੱਕ ਰਿਸਰਚ ਹੋਈ ਹੈ ਜਿਸ ਤੋਂ ਬੜੇ ਹੈਰਾਨ ਕਰਨ ਵਾਲੇ ਖੁਲਾਸੇ ਹੋਏ ਨੇ। ਰਿਸਰਚ ਦੇ ਮੁਤਾਬਕ ਜਿਹੜੇ ਬੱਚੇ 12 ਸਾਲ ਤੋਂ ਘੱਟ ਉਮਰ ਦੇ ਹੁਣ ਮੋਬਾਈਲ ਫੋਨ ਦੇਖਦੇ ਨੇ ਜਾਂ ਪਹਿਲਾਂ ਦੇਖਦੇ ਸੀਗੇ, ਉਹਨਾਂ ਨੂੰ 18 ਸਾਲ ਤੋਂ ਲੈ ਕੇ 24 ਸਾਲ ਦੇ ਵਿੱਚ ਜਿਹੜੀਆਂ ਸਿੰਪਟਮ ਆ ਰਹੇ ਨੇ, ਉਹ ਹੈਗੇ ਨੇ ਸੁਸਾਈਡ, ਇਮੋਸ਼ਨ ਇੰਸਟੇਬਿਲਿਟੀ, ਗੁੱਸਾ ਬਹੁਤ ਜ਼ਿਆਦਾ ਆਉਣਾ, ਗੁੱਸੇ ਦੀ ਪ੍ਰੋਬਲਮ, ਇਹਦੇ ਨਾਲ ਹੀ ਫੋਕਸ ਨਾ ਬਣਨਾ ਕਿਸੇ ਵੀ ਚੀਜ਼ ਦੇ ਉੱਪਰ। ਇਸ ਕਰਕੇ ਨੀਦਰਲੈਂਡ, ਰਸ਼ੀਆ, ਨਿਊਜ਼ੀਲੈਂਡ, ਇਟਲੀ ਵਰਗੇ ਸਾਰੇ ਦੇਸ਼ਾਂ ਨੇ ਸਮਾਰਟਫੋਨ ਦੇ ਉੱਪਰ ਬੱਚਿਆਂ ਦੇ ਬੈਨ ਲਗਾ ਦਿੱਤਾ ਹੈ। ਆਪਣੇ ਬੱਚਿਆਂ ਨੂੰ ਮੋਬਾਈਲ ਫੋਨ ਤੋਂ ਦੂਰ ਰੱਖੋ, ਬਹੁਤ ਜ਼ਰੂਰੀ ਹੈ। ਮੋਬਾਈਲ ਫੋਨ ਦੇਖਣ ਦੀ ਲਿਮਟ ਜ਼ਰੂਰ ਬਣਾਓ, ਕਿਉਂਕਿ ਅਸੀਂ ਜਦੋਂ 2 ਮਿੰਟ ਲਈ ਫੋਨ ਦੇਖਦੇ ਹਾਂ ਤਾਂ 40 ਮਿੰਟ ਤੋਂ ਬਾਅਦ ਖਹਿੜਾ ਛੁੱਟਦਾ ਹੈ। ਇਸ ਕਰਕੇ ਜ਼ਰੂਰ ਬਚਾਓ ਆਪਣੇ।